ਕੱਛਾ ਗੀਲਾ ਕਰਤਾ ਅੱਜ ਪੰਜਾਬ ਦੀ ਨੋਜਵਾਨੀ ਨੇ, ਜਿਹੜੀ ਜਿੰਨੀ ਵੀ ਹੈ ਆਈ ਅੱਜ ਧਰਨਾ ਦੇਣ। ਇਹ ਇਹ ਉਹਦਾ ਨਮੂਨਾ ਬਾਈ ਜੀ, ਜਿਹੜੇ ਆਰਆਰਐਸ ਵਾਲੇ ਯਾਰ
ਸਰਕਾਰ ਹੈ, ਉਹ ਬੈਕਡੋਰ ਦੇ ਰਾਹੀਂ ਸਾਡੀ ਵਿੱਦਿਅਕ ਜਿਹੜਾ ਅਦਾਰੇ ਨੇ ਉਹਨਾਂ ਦਾ ਭਗਵਾਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਅਸੀਂ ਸਾਡੇ ਸਟੂਡੈਂਟਾਂ ਦੇ ਨਾਲ ਖੜੇ ਆ, ਜਿਹੜੀਆਂ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਉਹਨਾਂ ਦੇ ਬਰਖਲਾਫ ਖੜੇ ਆ, ਸ਼ਰਮ ਖੜੇ ਆ। ਬੋਲਣਾ ਬੋਲ ਲਵੇ, ਜਿਹਨੇ ਚੱਕ ਲੈ ਕੇ ਜਾਣਾ ਚੱਕ ਲੈ ਜਾਵੇ।
ਅਸੀਂ ਕਿਸੇ ਦੇ ਖਿਲਾਫ ਨਹੀਂ ਖੜੇ, ਪਰ ਅਸੀਂ ਆਪਣੇ ਹੱਕਾਂ ਲਈ ਖੜੇ ਹਾਂ।
ਆਪਣੇ ਹੱਕਾਂ ਲਈ ਖੜੇ ਆ, ਆਪਣੇ ਘਰ ਲਈ।
ਹੋਰ ਕਿੰਨੀਆਂ ਯੂਨੀਵਰਸਿਟੀ ਦਾ ਕਹਿੰਦੇ ਫੋਟੋ ਖਿਚਾਉਣ ਲਈ ਖੜਨ ਲਈ ਬਹੁਤ ਥਾਵਾਂ ਹੈ, ਕੱਛੇ ਕੋਲ ਕਿਉਂ ਖੜ ਗਏ ਆ ਕੇ?
ਮੈਂ ਮੈਨੂੰ ਇਹ ਨਹੀਂ ਪਤਾ ਜੀ ਕਿੱਥੇ ਖੜਾਉਣ ਲੱਗੇ ਹੋ ਤੁਸੀਂ। ਮੈਨੂੰ ਇੰਨਾ ਪਤਾ ਸੀ ਸਟੂਡੈਂਟਾਂ ਦੇ ਨਾਲ ਖੜੇ ਆ, ਆਪਣੇ ਪੰਜਾਬ ਨਾਲ ਖੜੇ ਆ।
ਕਿਹਦੇ ਖਿਲਾਫ ਖੜੇ ਹੋ?
ਪੰਜਾਬ ਨਾਲ ਖੜੇ ਹਾਂ।
ਅਸੀਂ ਸਾਡੇ ਸਟੂਡੈਂਟਾਂ ਦੇ ਨਾਲ ਖੜੇ ਆ, ਜਿਹੜੀਆਂ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਉਹਨਾਂ ਦੇ ਬਰਖਲਾਫ ਖੜੇ ਆ, ਸ਼ਰਮ ਖੜੇ ਆ। ਜਿਹਨੇ ਜੋ ਬੋਲਣਾ ਬੋਲ ਲਵੇ, ਜਿਹਨੇ ਚੱਕ ਲੈ ਕੇ ਜਾਣਾ ਚੱਕ ਲੈ ਜਾਵੇ।
ਅਸੀਂ ਕਿਸੇ ਦੇ ਖਿਲਾਫ ਨਹੀਂ ਖੜੇ, ਪਰ ਅਸੀਂ ਆਪਣੇ ਹੱਕਾਂ ਲਈ ਖੜੇ ਹਾਂ।
ਆਪਣੇ ਹੱਕਾਂ ਲਈ ਖੜੇ ਆ, ਆਪਣੇ ਘਰ ਲਈ ਖੜੇ ਆ, ਪੰਜਾਬੀ ਮਾਂ ਬੋਲੀ ਲਈ ਖੜੇ ਆ, ਪੰਜਾਬ ਲਈ ਖੜੇ ਆ, ਪੰਜਾਬ ਯੂਨੀਵਰਸਿਟੀ ਲਈ ਖੜੇ ਆ।
ਸਾਡਾ ਇੱਕ ਸਾਡਾ ਇੱਕ।
ਜਿੰਦਾਬਾਦ, ਜਿੰਦਾਬਾਦ।
ਕੱਛਾ ਗੀਲਾ ਕਰਤਾ ਅੱਜ ਪੰਜਾਬ ਦੀ ਨੋਜਵਾਨੀ ਨੇ, ਜਿਹੜੀ ਜਿੰਨੀ ਵੀ ਹੈ ਆਈ ਅੱਜ ਧਰਨਾ ਦੇਣ। ਇਹ ਇਹ ਉਹਦਾ ਨਮੂਨਾ ਬਾਈ ਜੀ, ਇਹ ਉਹਨਾਂ ਦਾ ਕੱਛਾ ਖੋਲ ਕੇ ਲਿਆਏ ਅੱਜ ਜਿਹੜੇ ਆਰਆਰਐਸ ਵਾਲੇ ਯਾਰ ਕਰ ਰਹੇ ਧੱਕਾ।
ਜਿਸ ਤਰੀਕੇ ਦੇ ਨਾਲ ਕੇਂਦਰ ਦੀ ਭਾਜਪਾ ਜਿਹੜੀ ਸਰਕਾਰ ਹੈ, ਉਹ ਬੈਕਡੋਰ ਦੇ ਰਾਹੀਂ ਸਾਡੀ ਵਿੱਦਿਅਕ ਜਿਹੜਾ ਅਦਾਰੇ ਨੇ ਉਹਨਾਂ ਦਾ ਭਗਵਾਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਨਡਾਇਰੈਕਟਲੀ ਸਾਡੇ ਇਸ ਯੂਨੀਵਰਸਿਟੀ ਜਿਹੜੀ ਸਾਡੀ ਸਾਰਿਆਂ ਦੀ ਸਾਂਝੀ ਹੈ, ਏਕਤਾ ਦਾ ਪ੍ਰਤੀਕ ਹੈ, ਸਾਡੀ ਵਿਰਾਸਤ ਹੈ, ਉਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹ ਅਸੀਂ ਨਹੀਂ ਹੋਣ ਦੇਵਾਂਗੇ।
ਬਾਈ ਜੀ, ਤੁਸੀਂ ਵੀ ਸਟੂਡੈਂਟ ਲਾਈਫ ਦੇ ਵਿੱਚ ਰਹੇ ਹੋਵੋਗੇ, ਸਾਰੀ ਚੀਜ਼ਾਂ ਤੁਸੀਂ ਫੇਸ ਕਰੀਆਂ ਹੋਣੀਆਂ।
ਜੀ
ਸਟੂਡੈਂਟ ਜਿਹੜੀਆਂ ਮੰਗਾਂ ਸਮਝੀਆਂ ਤੁਸੀਂ, ਦੇਖੀਆਂ ਸੁਣੀਆਂ ਵੀ ਤੁਹਾਨੂੰ ਕਿੱਦਾਂ ਲੱਗੀਆਂ ਉਹ?
ਬਿਲਕੁਲ ਸਮਝਦਾ। ਮੈਨੂੰ ਇਹ ਦੱਸੋ, ਕਦੇ ਯੂਨੀਵਰਸਿਟੀ ਨੇ ਕਿਸੇ ਨਾਲ ਵਿਤਕਰਾ ਕੀਤਾ ਕਿ ਆ ਰਾਜਸਥਾਨ ਦਾ, ਹਰਿਆਣੇ ਦਾ, ਪੰਜਾਬ ਦਾ, ਅਸੀਂ ਇਹਨਾਂ ਨੂੰ ਵੱਖ-ਵੱਖ ਰੱਖਾਂਗੇ? ਫਿਰ ਸਰਕਾਰਾਂ ਸਾਡੇ ਨਾਲ ਤਾਂ ਕਿਉਂ ਕਰਦੀਆਂ ਨੇ? ਜੇ ਪੰਜਾਬ ਦਾ ਹਿੱਸਾ, ਇਹਨੂੰ ਧੱਕੇ ਨਾਲ ਖੋਹਣ ਦਾ ਕੀ ਮਤਲਬ ਹੈ? ਇਹ ਸਾਡਾ ਘਰ ਹੈ, ਸਾਡਾ ਹਿੱਸਾ, ਸਾਡਾ ਪੰਜਾਬ ਹੈ, ਸਾਡੀ ਬੋਲੀ ਹੈ। ਜੇ ਕੱਲ ਨੂੰ ਇਹ ਸਾਡੇ ਕੋਲੋਂ ਪੰਜਾਬ ਖੋਹ ਕੇ, ਇਹ ਯੂਨੀਵਰਸਿਟੀ ਨੂੰ ਖੋਹ ਕੇ ਇਹਨਾਂ ਨੇ ਹਰਿਆਣੇ ਦਾ ਹਿੱਸਾ ਜਾਂ ਸੈਂਟਰ ਵੱਲ ਲੈ ਗਏ, ਤੇ ਕੱਲ ਨੂੰ ਇੱਥੇ ਆਪਣੀ ਮਨਮਰਜ਼ੀ ਨਾਲ ਆਪਦੀਆਂ ਲੈਂਗੁਏਜ ਇੱਥੇ ਯੂਜ਼ ਕਰਨਗੇ, ਪੰਜਾਬੀ ਮਾਂ ਬੋਲੀ ਬਾਹਰ ਕੱਢਣਗੇ, ਫਿਰ ਕੀ ਕਰਾਂਗੇ?
ਕੋਈ ਜਣਾ ਪਿੱਛੇ ਇਹ ਪੁੱਛ ਰਹੇ ਸੀ ਬਿੰਦਰ, ਸਾਨੂੰ ਇਹ ਪੁੱਛ ਰਹੇ ਸੀ ਪਿੱਛੇ, ਮੈਂ ਭਾਜੀ ਦੇ ਨਾਲ ਸੀ, ਕਿ ਤੁਸੀਂ ਮਤਲਬ ਸਰਕਾਰ ਧੱਕਾ ਕਿਉਂ ਕਰ ਰਹੀ ਆ? ਸਰਕਾਰ ਨੂੰ ਪਤਾ ਕਿ ਇਹ ਲੰਗਰ ਲਾ ਦਿੰਦੇ ਜਿੱਥੇ ਜਾ ਕੇ। ਸੋ ਅੱਜ ਸਾਡੇ ਇੰਨੇ ਲੰਗਰ ਲੱਗੇ, ਇਸੇ ਕਰਕੇ ਲੱਗੇ ਆ। ਸਰਕਾਰ ਨੂੰ ਚੰਗੀ ਤਰ੍ਹਾਂ ਸਮਝਣਾ ਚਾਹੀਦਾ ਕਿ ਇੱਥੇ ਵੀ ਲੰਗਰ ਲੱਗ ਗਏ ਤੇ ਜਿੱਤ ਪੱਕੀ ਆ ਸਾਡੀ।
ਪੰਜਾਬ ਦਾ ਮਸਲਾ, ਪੰਜਾਬੀਅਤ ਦਾ ਮਸਲਾ ਹੈ ਔਰ ਸਾਡੇ ਸਟੂਡੈਂਟਾਂ ਦਾ ਮਸਲਾ ਹੈ। ਇੱਥੇ ਸਾਰਿਆਂ ਨੂੰ ਇਕਜੁੱਟ ਹੋ ਕੇ ਪਹੁੰਚਣਾ ਚਾਹੀਦਾ, ਕਿਉਂਕਿ ਇਕੱਲੇ ਸਟੂਡੈਂਟਾਂ ਤੋਂ ਇਹ ਕਾਬੂ ਨਹੀਂ ਕੰਮ ਆਉਣਾ। ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਆਰਟਿਸਟ, ਜਿੰਨੇ ਵੀ ਸਾਡੀਆਂ ਕਮਿਊਨਿਟੀਆਂ, ਸਾਰਿਆਂ ਨੂੰ ਪਹੁੰਚਣਾ ਚਾਹੀਦਾ ਔਰ ਸਾਰਿਆਂ ਨੂੰ ਰਲ ਕੇ ਇੱਥੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ।
ਕੱਲ ਕਈ ਕੱਲ ਸਤਿੰਦਰ ਸਰਤਾਜ ਪਹੁੰਚੇ, ਉਹਨਾਂ ਨੇ ਅਪੀਲ ਕੀਤੀ, ਕਈ ਲੀਡਰਸ ਪਹੁੰਚੇ, ਉਹਨਾਂ ਨੇ ਅਪੀਲ ਕੀਤੀ। ਅੱਜ ਪੰਜਾਬ ਯੂਨੀਵਰਸਿਟੀ ਆ ਰਹੇ ਸੀਗੇ, ਚੰਡੀਗੜ੍ਹ ਪੁਲਿਸ ਨੇ ਜਿਸ ਤਰੀਕੇ ਨਾਲ ਰੋਕਿਆ, ਚੰਡੀਗੜ੍ਹ ਪੁਲਿਸ ਨੇ ਕਈ ਥਾਵਾਂ ਤੇ ਲਾਠੀ ਚਾਰਜ ਕੀਤਾ, ਖਾਸ ਤੌਰ ਤੇ ਬੱਚਿਆਂ ਨੂੰ ਕਾਫੀ ਕੁੱਟਿਆ ਗਿਆ, ਡਿਟੇਨ ਕੀਤੇ ਗਏ ਨੇ, ਉਹ ਲਈ ਕੀ ਕਹੋਗੇ?
ਜੀ ਜੀ ਨਹੀਂ, ਇਹ ਤਾਂ ਪਤਾ ਹੀ ਸ਼ਰੇਆਮ ਹੁਣ ਬੁਰੀ ਗੱਲ ਹੈ, ਤਾਂ ਸਾਰਿਆਂ ਨੂੰ ਦਿਖਦਾ ਹੀ ਪਿਆ।
ਹਾਂ,
ਇਹ ਤਾਂ ਮੀਡੀਆ ਦੇ ਸਾਹਮਣੇ ਤੁਹਾਨੂੰ ਸਾਰਾ ਤੁਸੀਂ ਦੇਖਿਆ ਸਵੇਰ ਤੋਂ ਕਿੰਨਾ ਕੁਝ ਹੋ ਰਿਹਾ, ਕਿੰਨੇ ਦਿਨ ਤੋਂ ਦੇਖ ਰਹੇ ਹੋ ਤੁਸੀਂ ਇੱਥੇ, ਹੈ ਨਾ? ਸੋ ਇਹ ਵੈਸੇ ਹੀ ਧੱਕਾ ਪੰਜਾਬ ਨਾਲ ਪਤਾ ਨਹੀਂ ਸ਼ੁਰੂ ਤੋਂ ਹੁੰਦਾ ਹੀ ਆਇਆ ਜੀ ਇਹ, ਲੇਕਿਨ ਪੰਜਾਬ ਵਾਲੇ ਹਮੇਸ਼ਾ ਡਟ ਕੇ ਖੜਦੇ ਨੇ ਤੇ ਇਹਨਾਂ ਚੀਜ਼ਾਂ ਦਾ ਡਟ ਕੇ ਮੁਕਾਬਲਾ ਕੀਤਾ ਜਾਂਦਾ ਔਰ ਇੱਥੇ ਵੀ ਅਸੀਂ ਜਿੱਤਾਂਗੇ, ਗਰੰਟੀ ਹੈ ਇੱਥੇ।
ਤੇ ਤੁਹਾਨੂੰ ਕਿੱਥੇ ਰੋਕਿਆ ਸੀਗਾ ਸੀਗਾ?
ਸਾਰੇ ਰਸਤੇ ਬਲੌਕ ਨੇ ਜੀ। ਅਸੀਂ ਮੈਨੂੰ ਇਹਨਾਂ ਨੂੰ ਮੁੰਡਿਆਂ ਨੂੰ ਪਤਾ, ਇੱਕ ਹੁਣ ਜੰਟਾ ਤੂਰੇ ਸਾਡਾ ਅੱਜ ਦੇ ਯੂਥ ਦਾ ਵੱਡਾ ਆਰਟਿਸਟ ਹੈ ਵੀ।
ਕਿੱਥੇ ਕਿੱਥੇ ਰੋਕਿਆ ਤੁਹਾਨੂੰ?
ਹਾਂਜੀ, ਅਸੀਂ ਨਿਊ ਚੰਡੀਗੜ੍ਹ ਵਾਲੇ ਰੋਡ ਤੋਂ ਆ ਰਹੇ ਹਾਂ। ਜਿੰਨੇ ਵੀ ਰੋਡ ਆ ਸਾਰੇ ਬਲੌਕ ਕੀਤੇ, ਪੁਲਿਸ ਵੱਲੋਂ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਸੋ ਜਿੰਨੇ ਵੀ ਸਾਡੇ ਪੰਜਾਬੀ ਭਰਾ ਸਾਰੇ ਜਾਣੇ ਇੱਥੇ ਪਹੁੰਚੋ, ਕਿਉਂਕਿ ਸਾਡੀ ਸਾਰੀ ਇਹ ਹੋਂਦ ਦੀ ਲੜਾਈ ਆ। ਜਿੰਨੇ ਵੀ ਸਾਡੇ ਭਰਾ ਆ, ਸਾਰਿਆਂ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਜਿੰਨੇ ਜਾਣੇ ਇਕੱਠੇ ਹੋ ਕੇ ਪਹੁੰਚ ਸਕਦੇ ਆ, ਜ਼ਿਆਦਾ ਤੋਂ ਜ਼ਿਆਦਾ ਪਹੁੰਚੋ।
ਇਹ ਕਿਉਂਕਿ ਇੰਸਟੀਟਿਊਸ਼ਨ ਹੈ।
ਨਿੱਕੂ ਜੀ, ਇੱਕ ਲਾਸਟ ਸਵਾਲ ਹੈ ਕਿ ਨੋਟੀਫਿਕੇਸ਼ਨ ਜਿਹੜੀ ਹੈ ਸ਼ਾਇਦ ਆਉਣ ਵਾਲੀ ਹੈ, ਇਹ ਵੀ ਦੱਸਿਆ ਜਾਏ।
ਸੌਰੀ,
ਨੋਟੀਫਿਕੇਸ਼ਨ ਜਿਹੜੀ ਹੈ ਡੇਟ ਦੀ ਆਉਣ ਵਾਲੀ ਹੈ ਸ਼ਾਇਦ।
ਇਹ ਤਾਂ ਜਦੋਂ ਆਊ ਉਦੋਂ ਦੇਖਾਂਗੇ ਨਾ, ਜਦੋਂ ਸਭ ਚੀਜ਼ਾਂ ਇੱਥੇ ਕਲੀਅਰ ਹੋਣਗੀਆਂ। ਉਹ ਕਲੀਅਰ ਤਾਂ ਥੋੜ੍ਹੇ ਦਿਨ ਪਹਿਲਾਂ ਵੀ ਲੱਗਦਾ ਸੀ ਕਿ ਇਹਨਾਂ ਨੇ ਕੁਝ ਗਵਰਨਮੈਂਟ ਨੇ ਕੁਝ ਕਿਹਾ ਗਿਆ, ਕਲੀਅਰ ਹੋ ਗਿਆ ਜੀ, ਇਹ ਖਤਮ ਕਰਤੀਆਂ ਚੀਜ਼ਾਂ, ਅਸੀਂ ਅਸੀਂ ਨਹੀਂ ਪੰਜਾਬ ਤੋਂ ਯੂਨੀਵਰਸਿਟੀ ਵਾਪਸ ਲਵਾਂਗੇ, ਲੇਕਿਨ ਬਾਅਦ 'ਚ ਪਤਾ ਲੱਗਿਆ ਕਿ ਉਹ ਗੱਲਾਂ ਹੀ ਸੀਗੀਆਂ ਉਹ। ਸੋ ਜਦੋਂ ਇਹ ਕਲੀਅਰ ਹੋਊ ਸਾਰਾ ਕੁਝ ਸਾਰਿਆਂ ਦੇ ਸਾਹਮਣੇ ਆ ਜਾਣਾ।
ਅੱਛਾ, ਇੱਕ ਕਿਹਾ ਜਾਂਦਾ ਕਿ ਹਮੇਸ਼ਾ ਐਜੂਕੇਸ਼ਨ ਸਿਸਟਮ ਤੇ ਅਟੈਕ ਕਰ ਦੋ ਤੇ ਅੱਗੇ ਸੋਚ ਬੰਦ ਹੋ ਜਾਂਦੀ ਹੈ।
ਹੂੰ
ਇਹ ਉਹੀ ਲੱਗਦਾ ਕਿ ਸੋਚ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੇ ਸੋਚਣਗੇ ਹੀ ਨਹੀਂ ਤਾਂ ਫਿਰ ਅੱਗੇ ਪੁੱਛਣਗੇ ਹੀ ਨਹੀਂ।
ਇਹ ਤਾਂ ਆਪਾਂ ਸਾਰੇ ਹਮੇਸ਼ਾ ਤੁਹਾਨੂੰ ਸਭ ਨੂੰ ਪਤਾ ਕਿ ਹਮੇਸ਼ਾ ਕਹਿੰਦੇ ਆ ਕਿ ਜਿਹੜਾ ਯੂਥ ਹੈ ਸਾਡਾ, ਜਿਹੜੀ ਐਜੂਕੇਸ਼ਨ ਹੈ, ਇਹ ਸਾਡਾ ਫਿਊਚਰ ਹੈ, ਬੱਚੇ ਸਾਡਾ ਫਿਊਚਰ ਨੇ। ਇੱਥੇ ਤਾਂ ਅਟੈਕ ਪਹਿਲਾਂ ਤੋਂ ਹੀ ਹੁੰਦਾ, ਔਰ ਦੂਜੀ ਗੱਲ ਖਾਸ ਕਰਕੇ ਜਦੋਂ ਇੱਥੇ ਪੰਜਾਬੀ ਦੇ ਉੱਤੇ ਅਟੈਕ ਹੁੰਦਾ ਫਿਰ ਸਾਨੂੰ ਤਕਲੀਫ ਹੁੰਦੀ ਹੈ ਕਿ ਸਾਡੇ ਪੰਜਾਬ ਦੇ ਉੱਤੇ, ਸਾਡੀ ਪੰਜਾਬੀ ਦੇ ਉੱਤੇ, ਜਿਵੇਂ ਪਹਿਲਾਂ ਚੰਡੀਗੜ੍ਹ ਖੋਇਆ ਗਿਆ ਤੋਂ ਹੁਣ ਫਿਰ ਯੂਨੀਵਰਸਿਟੀ 'ਚ ਆ ਕੇ ਜਿਹੜੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਇਹ ਇੱਕ ਤਰ੍ਹਾਂ ਦਾ ਪੰਜਾਬੀ ਨੂੰ ਖੋਹਣ ਦਾ ਹੀ ਤਰੀਕਾ, ਹੋਰ ਤਾਂ ਕੁਛ ਵੀ ਨਹੀਂ ਕਿ ਪੰਜਾਬੀ ਨੂੰ ਇੱਥੋਂ ਵੀ ਕੱਢ ਦਈਏ ਪੰਜਾਬ ਦੇ ਵਿੱਚੋਂ, ਇੱਦਾਂ ਕਿਵੇਂ ਹੋ ਸਕਦਾ?
ਕੋ ਜਿਹੜੇ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਨੇ ਨੌਜਵਾਨਾਂ ਦੇ, ਜੋ ਵਿਦਿਆਰਥੀਆਂ ਦਾ ਮੋਰਚਾ ਉਸ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਕਿ ਕਾਫੀ ਜਗ੍ਹਾ ਸਾਨੂੰ ਰੋਕਿਆ ਵੀ ਗਿਆ, ਕਾਫੀ ਜਗ੍ਹਾ ਸਾਨੂੰ ਹਰਾਸਮੈਂਟ ਕੀਤਾ ਗਿਆ, ਤੇ ਇਸ ਨੂੰ ਲੈ ਕੇ ਯੂਨੀਵਰਸਿਟੀ ਦੇ ਆਖਰ ਪਹੁੰਚ ਗਏ ਨੌਜਵਾਨਾਂ ਦੇ ਕਾਫਲੇ ਲਗਾਤਾਰ ਪਹੁੰਚੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।